ਆ ਪੰਜਾਬੀ ਆ ਗਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਫਿਰ ਹਾਜ਼ਰ ਆ ਇੱਕ ਨਵੇਂ ਵਲੋਗ ਦੇ ਨਾਲ। ਤੇ ਅੱਜ ਆਪਾਂ ਤਿਆਰ ਹੋਏ ਆ ਮਹਾਰਾਜਾ ਦਲੀਪ ਸਿੰਘ ਦੇ ਘਰ, ਉਹ ਉਹਦੀ ਕਬਰ ਤੇ ਉਹਦਾ ਸਟੈਚੂ ਵੇਖਣ ਵਾਸਤੇ। ਤੇ ਮਹਾਰਾਜਾ ਦਲੀਪ ਸਿੰਘ ਦਾ ਘਰ ਜੋ ਇੱਕ ਮਿਊਜ਼ੀਅਮ ਵਿੱਚ ਕਨਵਰਟ ਕਰ ਦਿੱਤਾ, ਉਹ ਸੁਣਿਆ ਸੀ ਕਿ ਉਸਦੇ ਪੁੱਤਰ ਦਾ ਘਰ ਸੀ ਤੇ ਉਹਨੇ ਉਹਦੇ ਪੁੱਤਰ ਨੇ ਉਹਨੂੰ ਗੌਰਮੈਂਟ ਨੂੰ ਉਹਨਾਂ ਦਾ ਸਮਾਨ ਮਿਊਜ਼ੀਅਮ ਵਾਸਤੇ ਦਾਨ ਕਰ ਦਿੱਤਾ ਸੀ, ਡੋਨੇਟ ਕਰ ਦਿੱਤਾ ਸੀ। ਤੇ ਉਸ ਪਿੰਡ ਦੇ ਵਿੱਚ ਲਾਗੇ ਹੀ ਇੱਕ ਸਟੈਚੂ ਬਣਾਇਆ ਹੈ ਤੇ ਥੋੜ੍ਹੀ ਦੂਰ ਤੇ ਇੱਕ ਚਰਚ ਹੈ ਤੇ ਚਰਚ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦਾ ਉਹਦੀ ਉਹਦੀ ਕਬਰ ਤੇ ਉਹਦੀ ਘਰ ਦੀ ਦੀ ਕਬਰ ਤੇ ਨਾਲ ਹੀ ਉਹਦੇ ਪੁੱਤਰ ਦੀ ਕਬਰ ਹੈ। ਤੇ ਜਾਣਕਾਰੀ ਦਿੰਦੇ ਜਾਈਏ ਕਿ ਮਹਾਰਾਜਾ ਦਲੀਪ ਸਿੰਘ ਦੇ ਪੁੱਤਰ ਦੀ ਮੌਤ ਪਹਿਲਾਂ ਹੋ ਗਈ ਸੀ ਤੇ ਤਿੰਨ ਚਾਰ ਮਹੀਨੇ ਬਾਅਦ ਹੀ ਮਹਾਰਾਜਾ ਦਲੀਪ ਸਿੰਘ ਦੀ ਮੌਤ ਹੋ ਗਈ ਸੀ, ਤੇ ਜੋ ਕਿ ਫਰਾਂਸ ਵਿੱਚ, ਸ਼ਾਇਦ ਫਰਾਂਸ ਵਿੱਚ ਹੋਈ ਸੀ, ਤੇ ਉਹਨੂੰ ਇੱਥੇ ਲਿਆ ਕੇ ਦਫਨਾਇਆ ਗਿਆ। ਤੇ ਚਲੋ ਆਓ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਮਹਾਰਾਜਾ ਦਲੀਪ ਸਿੰਘ ਦੇ ਨਾਲ ਜੁੜੀਆਂ ਡੂੰਘੀਆਂ ਜਾਣਕਾਰੀਆਂ। ਸਿੱਖ ਰਾਜ ਦਾ ਆਖਰੀ ਯੋਧਾ, ਆਖਰੀ ਰਾਜਾ ਜੋ ਸਦਾ ਦੀ ਨੀਂਦੇ ਜ਼ਮੀਨ ਵਿੱਚ ਸੁੱਤਾ ਪਿਆ ਹੈ। ਤੇ ਆਓ ਮਿਲਦੇ ਹਾਂ ਜਾ ਕੇ ਉਸ ਦੇ ਨਗਰ ਵਿੱਚ, ਜਿਸ ਪਿੰਡ ਵਿੱਚ ਰਹਿੰਦਾ ਸੀ। ਹਾਂਜੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਅੱਜ ਆਪਾਂ ਜਾ ਰਹੇ ਹਾਂ ਮਹਾਰਾਜਾ ਦਲੀਪ ਸਿੰਘ ਦੇ ਘਰ ਤੇ ਉਸ ਤੋਂ ਬਾਅਦ ਆਪਾਂ ਉਸ ਦੀ ਕਬਰ ਤੇ ਵੀ ਜਾਵਾਂਗੇ। ਇਹ ਪਿੱਛੇ ਜੋ ਦੇਖ ਰਹੇ ਹੋ, ਇਹ ਮਹਾਰਾਜਾ ਦਲੀਪ ਸਿੰਘ ਦਾ ਘਰ ਹੈ ਤੇ ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਇਹ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇਹਦਾ ਘਰ ਸੀ, ਇੱਥੇ ਰਹਿੰਦਾ ਸੀਗਾ ਤੇ ਹੁਣ ਇਸ ਘਰ ਨੂੰ ਇਹਨਾਂ ਨੇ ਮਤਲਬ ਉਹਦੇ ਵਿੱਚ ਕਨਵਰਟ ਕਰ ਦਿੱਤਾ ਹੈ। ਮੈਂ ਤੁਹਾਨੂੰ ਇਹਦਾ ਦੂਜਾ ਪਾਸਾ ਦਿਖਾਉਣਾ। ਇਹ ਘਰ ਹੈ ਮਹਾਰਾਜਾ ਰਣਜੀਤ ਦਲੀਪ ਸਿੰਘ ਦਾ, ਜਿੱਥੇ ਉਹ ਆਪਣਾ ਆ ਕੇ ਰਹਿੰਦਾ ਸੀਗਾ ਤੇ ਗੋਰਿਆਂ ਵੱਲੋਂ ਇਸ ਨੂੰ ਇਹ ਘਰ ਦਿੱਤਾ ਗਿਆ ਸੀ ਤੇ ਜਿਵੇਂ ਦਾ ਤਿਵੇਂ ਹੈ। ਤੇ ਇਹ ਵਿੰਡੋ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦੀ ਜੋ ਓਰੀਜਨਲ ਫੋਟੋ ਹੈ ਉਹ ਲੱਗੀ ਹੈ। ਤੇ ਇਹ ਘਰ ਚੌਦਾਂ ਸੌ ਨੱਬੇ ਦਾ ਬਣਿਆ ਹੋਇਆ ਹੈ। ਇਹ ਅਠਾਰਾਂ ਸੌ ਛਿਆਸੀ ਦੇ ਵਿੱਚ ਲਿਖਿਆ ਹੈ ਇਹਦੇ ਉੱਤੇ, "In nineteen twenty-one the house was given to the follow Prince Frederick." Duleep Singh ਨੂੰ ਉਦੋਂ ਦਿੱਤਾ ਗਿਆ ਸੀ। ਅਠਾਰਾਂ ਸੌ ਅਠਾਹਠ ਤੋਂ ਲੈ ਕੇ ਉੱਨੀ ਸੌ ਛੱਬੀ ਤੱਕ ਉਹਨੇ ਇੱਕ ਬਾਅਦ ਚ ਇਹ ਮਿਊਜ਼ੀਅਮ ਵਿੱਚ ਕਨਵਰਟ ਕਰਤਾ ਉਸ ਤੋਂ ਬਾਅਦ। ਤੇ ਇਹ ਮਿਊਜ਼ੀਅਮ ਦੀ ਟਾਈਮਿੰਗ ਇਹ ਹੈ ਕਿ ਅਪ੍ਰੈਲ ਤੋਂ ਸਤੰਬਰ ਤੱਕ ਖੁੱਲ੍ਹਦਾ ਹੈ, ਦਸ ਤੋਂ ਚਾਰ, ਦਸ ਤੋਂ ਪੰਜ ਤੇ ਦਸ ਤੋਂ ਚਾਰ ਜਿਹੜਾ ਅਕਤੂਬਰ ਤੋਂ ਮਾਰਚ ਤੱਕ ਖੁੱਲ੍ਹਦਾ ਹੈ। ਇਹਦਾ ਨੰਬਰ ਹੈ, ਇਸ ਦੀ ਟਿਕਟ ਹੈ। ਤੁਸੀਂ ਵੇਖ ਲਓ, ਅਡਲਟ ਜੇ ਸਿੰਗਲ ਆਉਂਦੇ ਹੋ ਤਾਂ ਤਿੰਨ ਪਾਉਂਡ ਤੇ ਕੁਝ ਪੈਨੀਆਂ ਲੱਗਦੀਆਂ ਨੇ ਤੇ ਬੱਚਿਆਂ ਦੇ ਦੋ ਪੁਆਇੰਟ ਛੇ ਤੇ ਫੈਮਿਲੀ ਗਰੁੱਪ ਹੈ ਦੋ ਨੱਬੇ ਹੈ। ਤੇ ਬਾਕੀ ਆਪਾਂ ਤੁਹਾਨੂੰ ਇਹਨੂੰ ਅੰਦਰੋਂ ਦਿਖਾਉਂਦੇ ਹਾਂ। ਇਹ ਸ਼ਾਇਦ ਮਹਾਰਾਣੀ ਦਾ, ਇਹ ਤਾਂ ਦੀ ਵਾਈਫ ਦੀ ਫੋਟੋ ਹੈ ਤੇ ਉਹ ਸਾਹਮਣੇ ਰਿਸੈਪਸ਼ਨ ਹੈ ਤੇ ਰਿਸੈਪਸ਼ਨ ਤੋਂ ਤੁਸੀਂ ਟਿਕਟ ਲੈ ਕੇ ਫਿਰ ਤੁਸੀਂ ਇਹਨੂੰ ਵੇਖ ਸਕਦੇ ਹੋ। ਇਹ ਇਸ ਘਰ ਦਾ ਸਟਰਕਚਰ ਹੈ ਤੇ ਇਹ ਕਿੱਦਾਂ ਬਣਾਇਆ ਗਿਆ, ਇਹ ਹੁਣ ਤੁਹਾਨੂੰ ਜਗਦੀਪ ਸਿੰਘ ਜੀ ਜੋ ਇੱਥੇ ਰਹਿੰਦੇ ਆ ਉਹ ਦੱਸਣਗੇ।
ਸੋ ਅੱਜ ਆਪਾਂ ਪਹੁੰਚੇ ਹਾਂ ਥੈਟਫੋਰਡ ਐਂਸ਼ੀਅੰਟ ਹਾਊਸ ਮਿਊਜ਼ੀਅਮ।
ਹਾਂ
ਸੋ ਇਹ ਮਿਊਜ਼ੀਅਮ ਦੀ ਹਿਸਟਰੀ ਬਹੁਤ ਤਗੜੀ ਹੈ, ਅੱਗੇ ਅੱਗੇ ਆਪਾਂ ਦੱਸਾਂਗੇ। ਇਸ ਘਰ ਦੇ ਸਟਰਕਚਰ ਬਾਰੇ ਆ, ਇਹ ਜਿਵੇਂ ਫਿਫਟੀਨ ਸੈਂਚੁਰੀ 'ਚ ਬਣਿਆ ਆ ਤੇ ਘਰ ਪਹਿਲਾਂ ਪਬਲਿਕਲੀ ਸੀਗਾ, ਰੈਜ਼ੀਡੈਂਸ ਰਹੇ ਕਾਫੀ, ਮਤਲਬ ਹੁੰਦਾ ਹੁੰਦਾ ਹੋਇਆ at the last Prince Frederick, ਜੋ ਕਿ ਮਹਾਰਾਜਾ ਦਲੀਪ ਸਿੰਘ ਦਾ ਮੁੰਡਾ ਸੀਗਾ, ਉਹਦੇ ਕੋਲ ਆਇਆ ਤੇ ਉਹਨਾਂ ਨੇ ਫਿਰ ਇਹ ਘਰ ਦਿੱਤਾ ਆ ਐਂਸ਼ੀਅੰਟ ਹਾਊਸ ਵਾਲਿਆਂ ਨੂੰ, ਗਿਫਟ ਕੀਤਾ ਆ ਕਿ ਇਸ ਨੂੰ ਮਿਊਜ਼ੀਅਮ ਬਣਾਇਆ ਗਿਆ।
ਹਾਂਜੀ ਹੂੰ ਹੂੰ ਹੂੰ
ਫਿਰ ਨਾਈਨਟੀਨ ਟਵੰਟੀ ਫੋਰ 'ਚ ਪੁੱਤਰ ਨੇ ਦਿੱਤਾ ਹੈ, ਮਹਾਰਾਜਾ ਦਲੀਪ ਸਿੰਘ ਦੇ ਪੁੱਤਰ ਕੋਲ ਘਰ ਸੀਗਾ।
ਯਾਨੀ ਮਹਾਰਾਜਾ ਦਲੀਪ ਸਿੰਘ ਦੇ ਪੁੱਤਰ ਨੇ ਦਿੱਤਾ? ਅੱਛਾ ਜੀ।
ਪਹਿਲਾਂ ਮਤਲਬ ਪ੍ਰਾਈਵੇਟ ਸੈਕਟਰ 'ਚ ਰਿਹਾ ਆ ਥੈਟਫੋਰਡ, ਕਿਉਂਕਿ ਇੱਕ ਵੱਡਾ ਸ਼ਹਿਰ ਸੀਗਾ ਕਿਸੇ ਟਾਈਮ ਇੰਗਲੈਂਡ ਦਾ, ਬੇਸ਼ੱਕ ਹੁਣ ਨਹੀਂ ਗਾ।
ਹੂੰ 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 ਹਾਂਜੀ।
ਸੋ ਇਹ ਰੀਜ਼ਨ ਆ। ਸੋ ਇਹ ਚੀਜ਼ਾਂ ਆ ਦਿਖਾਈਆਂ ਗਈਆਂ, ਫਾਇਰ ਪਲੇਸ ਕਿਵੇਂ ਦੀ ਸੀਗੀ ਹਨਾ, ਫਲੋਰ ਦੀਆਂ ਟਾਈਲਾਂ ਕਿਵੇਂ ਦੀਆਂ ਸੀਗੀਆਂ, ਫਲੋਰ ਦੇ ਬੀਮ ਕਿਵੇਂ ਦੇ ਕੀਤੇ ਗਏ ਸੀਗੇ।
ਹੂੰ ਇੱਦਾਂ ਦੇ ਦੇਸੀ ਬਾਰੂ ਹਨਾ, ਇੱਦਾਂ ਦੇ ਲੱਕੜ ਦੇ ਬਣੇ ਹੋਏ। ਹਾਂ
ਇੱਥੋਂ ਆਪਾਂ ਸਮੈਲ ਕਰ ਸਕਦੇ ਘਰ ਦੇ ਅੰਦਰੋਂ ਸਮੈਲ ਕਿਵੇਂ ਦੀ ਆਉਂਦੀ ਸੀਗੀ।
ਹਾਂ, ਮੈਂ ਸਮੈਲ ਕੀਤੀ, ਬੜੀ ਖੂਬਸੂਰਤ ਸਮੈਲ ਆਉਂਦੀ ਅੰਦਰ ਦੀ।
ਸੋ ਇੱਥੋਂ ਸਮੈਲ ਕਰ ਸਕਦੇ ਆਪਾਂ।
ਹਾਂਜੀ।
ਤੇ ਇੱਧਰ ਕੁਝ ਪੁਰਾਣੇ ਲੋਕਾਂ ਦੀਆਂ ਫੋਟੋਆਂ ਲੱਗੀਆਂ ਆ।
ਇਹ ਜਿਹੜੇ ਆ, ਇਹ ਕੌਣ ਹੈ?
ਇਹ ਥੋਮਸ ਡੈਨੀ, ਥੋਮਸ ਡੈਨੀ, ਸੋ ਮੇ ਬੀ ਰਹੇ ਹੋਣਗੇ ਇੱਥੇ ਕਿਉਂਕਿ ਹਿਸਟਰੀ ਪੁਰਾਣੀ ਆ, ਫਿਫਟੀਨ ਸੈਂਚੁਰੀ ਤੋਂ ਚੱਲਿਆ ਆ ਰਿਹਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਇਹ ਆਊਟਸਾਈਡ ਆ।
ਅੱਛਾ, ਥੋੜ੍ਹਾ ਜਿਹਾ ਸ- ਹਾਂਜੀ, ਇੱਥੇ ਕਰ ਦਿਓ।
ਓਕੇ,
ਹੂੰ ਹੂੰ
ਇਹ ਬਿਲਡਿੰਗ ਦਾ ਸਟਰਕਚਰ ਆਊਟਸਾਈਡ ਕਿਵੇਂ ਉਸ ਟਾਈਮ ਸਟੀਲ ਦੀ ਥਾਂ 'ਤੇ, ਹਾਂ, ਵਿੰਡੋ ਦੇ ਪੈਨਲ ਆ ਇਹ, ਠੀਕ ਆ।
ਇਹ ਇਹ ਵਿੰਡੋ ਸੀ। ਹੂੰ ਹੂੰ ਹੂੰ
ਇਹ ਫਰੰਟਸ ਆ। ਸੋ ਬਾਹਰ ਦਾ ਸਟਰਕਚਰ ਕਿਵੇਂ ਦਾ ਸੀਗਾ, ਸਰਫੇਸ ਕਿਵੇਂ ਦਾ ਸੀਗਾ।
ਅੱਛਾ ਜੀ।
ਆਹ ਚੀਜ਼ ਆ ਜਿੱਥੇ ਆਪਾਂ ਅੱਜ ਸਰੀਆ ਯੂਜ਼ ਕਰਦੇ ਹਾਂ, ਸਟੀਲ ਯੂਜ਼ ਕਰਦੇ ਹਾਂ, ਉਹਦੀ ਥਾਂ 'ਤੇ ਕਿਵੇਂ ਲੱਕੜਾਂ ਪਾ ਕੇ, ਉਹਨਾਂ ਨੂੰ ਜਾਲ ਪਾ ਕੇ, ਕੰਕਰੀਟ ਦੀ ਥਾਂ 'ਤੇ ਕੀ ਮਟੀਰੀਅਲ ਯੂਜ਼ ਕਰਦੇ ਸੀਗੇ, ਉਹ ਚੀਜ਼ ਡਿਸਕ੍ਰਾਈਬ ਕੀਤੀ ਗਈ ਆ।
ਹੂੰ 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 ਠੀਕ ਹੈ।
ਬਾਹਰ ਦੀ ਸਮੈਲ ਇੱਥੋਂ ਲੈ ਸਕਦੇ ਹਾਂ ਆਪਾਂ।
ਅੱਛਾ, ਇਹਨਾਂ ਬਾਹਰ ਦੀ ਸਮੈਲ ਵੀ ਅਜੇ ਤੱਕ ਸਾਂਭ ਕੇ ਰੱਖੀ ਹੈ ਕਿ ਉਸ ਸਮੇਂ ਦੀ ਬਾਹਰ ਦੀ ਸਮੈਲ ਕਿੱਦਾਂ ਦੀ ਸੀ।
ਹਾਂ, ਬਾਹਰ ਲੈ ਤੱਕ। ਸੋ ਆਹ ਕੋਈ ਚੀਜ਼ਾਂ ਆ, ਕਿਉਂਕਿ ਪ੍ਰਿੰਸ ਫਰੈਡਰਿਕ ਤੋਂ ਬਾਅਦ ਕਾਫੀ ਇੱਥੇ ਇੰਡੀਆ, ਸਾਊਥ ਏਸ਼ੀਆ ਦੀ ਤਾਂ ਇੱਦਾਂ ਦਾ ਹਿਸਟਰੀ ਨਾਲ ਜੁੜ ਗਿਆ। ਸੋ ਇਹ ਚੀਜ਼ਾਂ ਆ ਕੋਈ ਇੱਥੇ ਜਿਹੜੇ ਲੋਕ ਰਹਿ ਚੁੱਕੇ ਆ ਉਹਨਾਂ ਦੀਆਂ।
ਹੂੰ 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 ਅੱਛਾ ਜੀ।
ਇੱਧਰ ਆਪਾਂ ਦੇਖੀਏ ਜੱਗ ਪਏ ਆ। ਹਾਂ, ਘਰ ਉਵੇਂ ਦਾ ਉਵੇਂ ਹੀ ਆ ਫਿਲਹਾਲ।
ਹਾਂ
ਉਹ ਜਿਹੜਾ ਸਟਰਕਚਰ ਦਿੱਤਾ ਗਿਆ ਹੈ ਉੱਥੇ ਹਜੇ ਵੀ ਆਪਾਂ ਫੀਲ ਕਰ ਸਕਦੇ ਹਾਂ ਉਹ ਚੀਜ਼ਾਂ।
ਹੂੰ ਹੂੰ ਮਤਲਬ ਉਸੇ ਤਰੀਕੇ ਦਾ ਹੀ।
ਹਾਂ, ਉਵੇਂ ਦਾ ਆ।
ਹੂੰ
ਸੋ ਨੈਕਸਟ ਆਇਆ ਕਿ ਉਹਨਾਂ ਦੇ ਭਾਂਡੇ ਲੋਕਾਂ ਦੇ ਕਿਵੇਂ ਦਾ ਖਾਣ ਪੀਣ ਸੀਗਾ, ਕਿਵੇਂ ਕਰਦੇ ਸੀਗੇ, ਉਹ ਸਾਰੀਆਂ ਚੀਜ਼ਾਂ ਉਵੇਂ ਦੀਆਂ ਉਵੇਂ ਦਿਖਾਈਆਂ ਗਈਆਂ ਇਹ ਵੀ ਬਣਿਆ। ਜੇ ਸਮਥਿੰਗ ਮੇਬੀ ਖਾਣ ਟਾਈਮ ਜਿੱਦਾਂ ਆਪਾਂ ਧੂਪ ਦਿਖਾਉਂਦੇ ਆ, ਉਵੇਂ ਦਾ ਕੁਛ ਹੋਵੇ,
ਹੂੰ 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 ਹੂੰ
ਕਿਉਂਕਿ ਇੱਥੇ ਐਕਸਪਲੇਨ ਤਾਂ ਨਹੀਂ ਕੀਤਾ ਕੀ ਚੀਜ਼ ਹੈ, ਬਟ ਉਹ ਲੈ ਰਹਿ ਚੁੱਕੇ ਲੋਕਾਂ ਦੀਆਂ ਫੋਟੋਆਂ ਆ।
ਹੂੰ ਹੂੰ
ਇਹਦਾ ਬ੍ਰਿਟਿਸ਼ਰ ਆ, ਫਿਰ ਉਹ ਖਾਣਾ ਕਿਵੇਂ ਦਾ ਖਾਂਦੇ ਸੀਗੇ, ਇੱਥੇ ਆਪਾਂ ਫੀਲ ਕਰ ਸਕਦੇ ਟੇਬਲ 'ਤੇ ਬਹਿ ਕੇ ਵੀ ਕਿੱਦਾਂ ਖਾਣਾ ਖਾਂਦੇ ਸੀ, ਕਿਵੇਂ ਦਾ ਖਾਂਦੇ ਸੀ।
ਹੂੰ ਹੂੰ ਅੱਛਾ ਜੀ। ਹਾਂ, ਮੁਰਗੀਆਂ ਵਗੈਰਾ ਜੋ ਵੀ।
ਆ ਸਿੱਧਾ ਹੀ ਅਗਲਿਆਂ ਕੁੱਕੜ ਵੱਢ ਵੱਢ ਵੇਖੋ ਪੁੱਠੇ ਕੀਤੇ।
ਹਾਂ।
ਮੇਬੀ ਸਨੇਕ, ਸਨੇਕ ਸੱਪ ਤੇ
ਅੱਛਾ ਜੀ, ਸਭ ਵੀ ਆ ਉਦੋਂ ਦੇ ਸਮੇਂ ਦੇ ਜੋ ਵੀ ਹੈ।
ਹਾਂ ਉਦੋਂ ਦੇ ਸਮੇਂ ਦੇ ਮੱਛੀ, ਉਹ ਚੀਜ਼ ਉਵੇਂ ਦੀ ਉਵੇਂ ਉਹਨਾਂ ਨੇ ਦਿਖਾਈ ਆ।
ਹੂੰ ਹੂੰ ਮਤਲਬ ਉਹਦਾ ਖਾਣੇ ਦਾ ਹੈ। ਫਿਰ ਜਿਹੜੇ ਜਿਹੜੇ ਇਸ ਘਰ ਵਿੱਚ ਮੈਂਬਰ ਰਹਿ ਚੁੱਕੇ ਆ, ਉਹਨਾਂ ਦੀਆਂ ਹੀ ਫੋਟੋਆਂ।
ਮੇਬੀ ਉਹੀ ਹੋਣਗੇ, ਕਿਉਂਕਿ ਇਹਨਾਂ ਬਾਰੇ ਨਾ ਤਾਂ ਕੋਈ ਡਿਸਕ੍ਰਾਈਬ ਹੀ ਕੀਤਾ ਇੱਥੇ ਬੜਾ।
ਹਾਂਜੀ, ਇਹ ਫਿਰ ਹੋ ਗਈ ਗਰਮ ਚਿਮਨੀ ਹੈ ਹਨਾ।
ਤੇ ਇਹ ਚਿਮਨੀ ਮੇਬੀ ਯਾ ਚਿਮਨੀ, ਜਿੱਥੇ ਅੱਗ ਬਾਲਦੇ ਹੁੰਦੇ ਸੀਗੇ, ਬਹਿੰਦੇ ਹੁੰਦੇ ਸੀਗੇ।
ਹਾਂਜੀ ਹਾਂਜੀ
ਹੋਰ ਭਾਂਡੇ, ਕੁਝ ਬਰਤਨ ਉੱਥੇ ਵੀ ਪਏ ਆ
ਠੀਕ। ਹੂੰ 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 ਹੂੰ
ਲੋਕਾਂ ਦੇ।
ਠੀਕ ਆ।
ਹੂੰ
ਸਟਰਕਚਰ ਉਵੇਂ ਦਾ ਉਵੇਂ ਹੀ ਆ ਘਰ ਦਾ ਹਨਾ।
ਕਿਸੇ ਟਾਈਮ ਮਹਾਰਾਜਾ ਦਲੀਪ ਸਿੰਘ ਵੀ ਸ਼ਾਇਦ ਰਿਹਾ ਹੋਵੇ ਇੱਥੇ।
ਹਾਂਜੀ ਹਾਂਜੀ ਚਲੋ ਅੱਗੇ ਚੱਲਦੇ ਹਾਂ।
ਹਾਂ,
ਘਰ ਦੀਆਂ ਕੰਧਾਂ ਅਜੇ ਵੀ ਸੇਮ ਟੂ ਸੇਮ ਉਸੇ ਤਰੀਕੇ ਦੀਆਂ, ਵਿੱਚ ਪਿੱਲਰਾਂ ਦੀ ਥਾਂ ਦੇ ਉੱਤੇ ਇਹਨਾਂ ਨੇ ਲੱਕੜਾਂ ਲਾਈਆਂ। ਇਹ ਪਤਾ ਨਹੀਂ ਮਿੱਟੀ ਤਾਂ ਨਹੀਂ ਕਹਿ ਸਕਦੇ ਇਹਨੂੰ, ਤੇ ਨਾ ਹੀ ਇਹ ਸੀਮਟ ਆ।
ਸੋ ਇਹ ਆ ਕੈਥਰੀਨ ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ ਦੀ ਬੇਟੀ।
ਹੂੰ
ਇਹਨਾਂ ਨੇ ਉੱਨੀ ਸੌ ਤਿੰਨ ਤੋਂ ਉੱਨੀ ਸੌ ਚਾਰ ਦੇ ਵਿੱਚ ਇੰਡੀਆ ਵਿਜ਼ਿਟ ਕੀਤਾ ਆ। ਲਾਹੌਰ ਗਏ ਆ, ਕਸ਼ਮੀਰ ਗਏ ਆ, ਡਲਹੌਜ਼ੀ ਗਏ ਆ, ਸ਼ਿਮਲਾ, ਅੰਮ੍ਰਿਤਸਰ ਗਏ ਆ।
ਹੂੰ
ਉੱਥੇ ਦੀਵਾਲੀ ਵੀ ਮਨਾਏ ਆ, ਉੱਥੇ ਮਨਾ ਕੇ ਆਏ ਆ। ਉੱਥੇ ਇੱਕ ਓਲਡ ਮੈਨ ਮਿਲਿਆ ਆ ਜਿਨ੍ਹਾਂ ਨੇ ਸੱਠ ਸਾਲ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨਾਲ ਜੋਬ ਕੀਤੀ ਸੀਗੀ।
ਅੱਛਾ, ਇਹ ਮਹਾਰਾਣੀ, ਇਹ ਉਹਦੀ ਬੇਟੀ ਆ ਕੈਥਰੀਨ।
ਹਾਂਜੀ ਹਾਂਜੀ ਐਂਡ ਫਿਰ ਇੱਥੇ ਇੱਥੇ ਉਹ ਸਾਲਟ ਦੀ ਮਾਈਨ 'ਤੇ ਵੀ ਗਏ ਆ, ਜਿਹੜੀ ਮਹਾਰਾਜਾ ਦਲੀਪ ਸਿੰਘ ਦੀ ਸਾਲਟ ਦੀ ਮਾਈਨ ਸੀ, ਜੋ ਉਹਨਾਂ ਦੀ ਪਰਸਨਲ ਪ੍ਰਾਪਰਟੀ, ਉਹ ਆਰਗਿਊ ਕਰਦੇ ਸੀਗੇ ਕਿ ਇਹ ਮੇਰੀ ਪਰਸਨਲ ਆ, ਲੂਣ ਦੀ ਮਿੱਲ ਸੀਗੀ।
ਹੂੰ ਯਾਨੀ ਲੂਣ ਦੀ ਮਿੱਲ ਸੀ ਉਹਦੀ, ਤੇ ਉਹ ਮਤਲਬ ਮ- ਇਹਨਾਂ ਨੇ ਰਾਜ ਖੋਹ ਲਿਆ ਤੇ ਉਹਦੀ ਪਰਸਨਲ ਪ੍ਰਾਪਰਟੀ ਵੀ ਨਹੀਂ ਦਿੱਤੀ ਹੈ ਨਾ।
ਤੇ
ਹਾਂਜੀ, ਅਸੀਂ ਫਿਰ ਹੁਣ ਉੱਥੋਂ ਮਿਊਜ਼ੀਅਮ ਚੋਂ ਨਿਕਲ ਕੇ ਤੇ ਉਹਦੇ ਲਾਗੇ ਹੀ ਪੰਜ ਕੁ ਮਿੰਟ ਪੈਦਲ ਵਾ ਤੇ ਪੰਜ ਛੇ ਮਿੰਟ ਹੀ ਗੱਡੀ ਦਾ ਗੱਡੀ ਦਾ ਥੋੜ੍ਹਾ ਘੁੰਮ ਕੇ ਆਉਂਦਾ, ਤੇ ਲਾਗੇ ਮਹਾਰਾਜਾ ਦਲੀਪ ਸਿੰਘ ਦਾ ਸਟੈਚੂ ਆ ਤੇ ਅਸੀਂ ਸਟੈਚੂ ਵੇਖਣ ਆਏ ਆ। ਤੇ ਇਹ ਏਰੀਆ ਤਾਂ ਬੜਾ ਵਧੀਆ ਹੈ ਕਿਉਂਕਿ ਇਹ ਸਿਟੀ ਟਾਈਪ ਜਿਹਾ ਵਾ ਤੇ ਲੇਕ ਲੂਕ ਬੜੀ ਸੋਹਣੀ ਬਣੀ ਹੈ ਇਹਦੇ ਨਾਲ ਨਾਲ। ਲੇਕ ਤਾਂ ਨਹੀਂ ਕਹਿ ਸਕਦੇ, ਨਹਿਰ ਟਾਈਪ ਹੀ ਕਹਿ ਲਓ ਹਨਾ।
ਕੈਮਰਾ ਘੁਮਾ ਕੇ ਦਿਖਾ ਦਿਓ।
ਆ ਗਏ ਅਸੀਂ ਸਿੱਖ ਕੌਮ ਦੇ ਮਹਾਨ ਆਖਰੀ ਮਹਾਰਾਜੇ ਮਹਾਰਾਜਾ ਦਲੀਪ ਸਿੰਘ ਦੇ ਸਟੈਚੂ ਕੋਲ। ਥੋੜਾ ਪਿੱਛੋਂ ਸੂਰਜ ਹੋਣ ਕਰਕੇ ਨਾ ਫੋਟੋ ਥੋੜੀ ਸਾਫ਼ ਨਹੀਂ ਆ ਰਹੀ। ਇਹ ਤਾਂ ਪ੍ਰਿੰਸੈਸ ਉੱਨੀ ਸੌ ਨੜਿੰਨਵੇਂ 'ਚ ਬਣਾਇਆ ਹੈ ਸਟੈਚੂ ਹੈ, ਉੱਨੀ ਸੌ ਨੜਿੰਨਵੇਂ 'ਚ ਬਣਾਇਆ ਉਨੱਤੀ ਜੁਲਾਈ ਨੂੰ। ਹਾਂ, ਇੱਧਰ ਪੰਜਾਬੀ 'ਚ ਇੱਧਰ ਲਿਖਿਆ ਹੈ ਮਹਾਰਾਜਾ ਦਲੀਪ ਸਿੰਘ ਜੀ ਅਠਾਰਾਂ ਸੌ ਅਠੱਤੀ ਉੱਨੀ ਸੌ ਤਰਾਨਵੇਂ, ਸਿੱਖਾਂ ਦੇ ਆਖਰੀ ਬਾਦਸ਼ਾਹ, ਜਿਨ੍ਹਾਂ ਨੂੰ ਸਿੱਖ ਰਾਜ ਦੇ ਖੁੱਸਣ ਉਪਰੰਤ ਅੰਗਰੇਜ਼ਾਂ ਨੇ ਬੰਦੀ ਬਣਾ ਕੇ ਇੰਗਲੈਂਡ ਵਿੱਚ ਲੈ ਆਂਦਾ। ਮਹਾਰਾਜਾ ਨੇ ਸਿੱਖ ਰਾਜ ਨੂੰ ਮੁੜ ਸਥਾਪਿਤ ਕਰਨ ਦਾ ਆਖਰੀ ਦਮ ਤੱਕ ਜਦੋਜਹਿਦ ਕੀਤੀ। ਅੱਜ ਵੀ ਇਸ ਸੁਪਨੇ ਨੂੰ ਸਾਕਾਰ ਕਰਨ ਲਈ ਸਿੱਖ ਨਿਤ ਪ੍ਰਤੀ ਰਾਜ ਕਰੇਗਾ ਖਾਲਸਾ ਅਰਦਾਸ ਕਰਦਾ ਹੈ ਤੇ ਮੰਤਵ ਦੀ ਪੂਰਤੀ ਲਈ ਸੰਘਰਸ਼। ਹਾਂਜੀ ਜੀ, ਇਹਨੇ ਪੂਰੀ ਕੋਸ਼ਿਸ਼ ਕੀਤੀ ਆਪਣਾ ਸਿੱਖ ਰਾਜ ਬਹਾਲ ਕਰਨ ਦੀ, ਪਰ ਸਰਕਾਰਾਂ ਨੇ ਨਹੀਂ ਉਹਦੀ ਵਿਚਾਰੇ ਦੀ ਵਾਹ ਪੀਤ ਆਣ ਦਿੱਤੀ ਤੇ ਉਹਦਾ ਸਾਰਾ ਕੁਝ ਖੋਹ ਵੀ ਲਿਆ। ਇਹ ਏਰੀਆ ਵਾ ਬੜਾ ਸੋਹਣਾ ਵਾ, ਪੀਸਫੁਲ ਮਾਈਂਡ, ਪੀਸਫੁਲ ਮਾਹੌਲ ਆ। ਇਹ ਰੁੱਖ ਹੁਣ ਪੱਤਝੜ ਹੋਈ, ਇਸ ਕਰਕੇ ਇੱਥੇ ਪੱਤੇ ਆ, ਤੇ ਜਦੋਂ ਬਹਾਰ ਹੋਊਗੀ ਉਦੋਂ ਤੇ ਕਾਫੀ ਹਰੇ ਭਰੇ ਹੋਣਗੇ। ਲਓ ਜੀ, ਹੁਣ ਆਪਾਂ ਮਹਾਰਾਜਾ ਦਲੀਪ ਸਿੰਘ ਦਾ ਸਟੈਚੂ ਵੇਖਣ ਤੋਂ ਬਾਅਦ ਜਿੱਥੇ ਮਹਾਰਾਜਾ ਦਾ ਦਲੀਪ ਸਿੰਘ ਦੀ ਕਬਰ ਆ ਤੇ ਉੱਥੇ ਪਹੁੰਚ ਗਏ ਆ। ਇਹ ਚਰਚ ਹੈ ਤੇ ਪਹਿਲਾਂ ਇਹ ਚਰਚ ਬੰਦ ਹੁੰਦੀ ਸੀਗੀ ਤੇ ਅੱਜ ਅਸੀਂ ਦੇਖਦੇ ਹਾਂ ਕਿ ਚਰਚ ਓਪਨ ਆ, ਆਪਾਂ ਵੇਖ ਸਕਦੇ ਹਾਂ। ਤੇ ਇਸ ਚਰਚ ਦੇ ਵਿੱਚ ਜਿਹੜਾ ਇਹਦਾ ਇੱਥੇ ਦਾ ਫਾਦਰ ਬਣਿਆ ਸੀ, ਉਹ ਇੱਥੇ ਜਿਹੜਾ ਇਹਦਾ ਮਤਲਬ ਪਿਤਾ ਬਣਿਆ ਸੀ ਗੋਰਾ, ਉਹ ਇਹਦੇ ਵਿੱਚ ਪਾਸਟਰ ਸੀਗਾ ਜਿਹਨੂੰ ਫਾਦਰ ਕਹਿੰਦੇ ਆ। ਇਹ ਚਰਚ ਵਾ ਤੇ ਇੱਥੇ ਕਬਰਾਂ ਹੀ ਆ ਸਾਰੇ। ਆਪਾਂ ਮਿਲਦੇ ਆ, ਦੇਖਦੇ ਆ।
ਇਹ ਉਹ ਜਗ੍ਹਾ ਹੈ ਜਿੱਥੇ ਰਣਜੀਤ ਬਾਵੇ ਨੇ ਗਾਣਾ ਸ਼ੂਟ ਕੀਤਾ ਕਿ ਐਤਕੀ ਦਲੀਪ ਸਿੰਘ ਤੂੰ ਰਾਜ ਕਰੇ ਜਦੋਂ ਸਿੱਖ ਰਾਜ ਆਵੇ, ਤੇ ਇਸ ਜਗ੍ਹਾ ਦੇ ਉੱਤੇ ਉਹਨੇ ਗਾਣਾ ਸ਼ੂਟ ਕੀਤਾ। ਤੁਸੀਂ ਉਹਦੀ ਵੀਡੀਓ 'ਚ ਵੇਖ ਸਕਦੇ ਹੋ।
ਸਾਡਾ ਤੇਰੇ ਨਾਲ ਦੁੱਖ, ਨਾਲੇ ਰਾਜ ਦੀ ਆ ਭੁੱਖ, ਗੁਰੂ ਬਖਸ਼ੇਗਾ ਜਦੋਂ ਹਵਾ ਬਦਲੂਗੀ ਰੁੱਖ। ਖੌਰੇ ਕਿਹੜਾ ਹੋਊ ਦੌਰ ਬਿਨਾਂ ਰੁਕੇ ਤੋਂ ਲਾਹੌਰ, ਕੋਈ ਅੰਬਰਸਰੋਂ ਜਾਵੇ, ਕੋਈ ਅੰਬਰਸਰੋਂ ਜਾਵੇ। ਐਤਕੀ ਦਲੀਪ ਸਿਆਂ ਤੂੰ ਰਾਜ ਕਰੇ ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਐਤਕੀ ਦਲੀਪ ਸਿਆਂ ਤੂੰ ਰਾਜ ਕਰੇ ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਉਹ ਤਾਂ ਹੁਕਮ ਚ ਸੀਗੇ ਨਹੀਂ ਜੇ ਆਈ ਉੱਤੇ ਆਉਂਦੇ, ਫਿਰ ਖਾਲਸੇ ਦੀ ਫੌਜ ਕੋਲੋਂ ਜਿੱਤ ਕੇ ਵਿਖਾਉਂਦੇ। ਸਦਾ ਜੈ ਜੈਕਾਰ ਹੋ ਗਏ ਉਹ ਜੋ ਕੁਰਬਾਨ Singh ਇੰਗਲੈਂਡ ਜਿੱਤ ਲੈਂਦੇ। ਬਾਬਾ ਹਨੂਮਾਨ।
ਲਓ ਜੀ, ਪਹੁੰਚ ਗਏ ਅਸੀਂ ਮਹਾਰਾਜਾ ਦਲੀਪ ਸਿੰਘ ਦੀ ਕਬਰ ਦੇ ਉੱਤੇ, ਜਿੱਥੇ ਸਾਡਾ ਪੰਜਾਬ ਦੇ ਸ਼ੇਰ ਦਾ ਪੁੱਤ ਸਦਾ ਦੀ ਨੀਂਦ ਸੌਂ ਗਿਆ। ਅਠਾਰਾਂ ਸੌ ਅਠੱਤੀ ਦੇ ਵਿੱਚ ਜੰਮਿਆ ਸੀਗਾ, ਸਤੰਬਰ ਅਠਾਰਾਂ ਸੌ ਅਠੱਤੀ, ਤੇ ਬਾਈ ਅਕਤੂਬਰ ਅਠਾਰਾਂ ਸੌ ਤਰਾਨਵੇਂ ਵਿੱਚ ਪਚਵੰਜਾ ਸਾਲ ਦੀ ਉਮਰ ਭੋਗ ਕੇ ਤੇ ਇਹ ਦੁਨੀਆ ਨੂੰ ਅਲਵਿਦਾ ਕਹਿ ਗਿਆ ਤੇ ਸੰਘਰਸ਼ ਕਰਦਾ ਰਿਹਾ ਆਪਣੇ ਰਾਜ ਵਾਸਤੇ। ਮਹਾਰਾਜਾ ਦਲੀਪ ਸਿੰਘ ਨੇ ਆਪਣੀ ਆਖਰੀ ਸਮਾਂ ਜਿਹੜਾ ਸੀ ਪੈਰਿਸ ਦੇ ਵਿੱਚ ਬਤੀਤ ਕੀਤਾ, ਕਿਉਂਕਿ ਇਸ ਨੂੰ ਇੱਕ ਘਰ ਵਿੱਚ ਹੀ ਕੈਦ ਕੀਤਾ ਗਿਆ ਸੀ ਤੇ ਪੈਰਿਸ ਦੇ ਵਿੱਚ ਉਹਨੇ ਆਪਣਾ ਆਖਰੀ ਦਮ ਤੋੜੇ, ਫਿਰ ਉਸ ਨੂੰ ਇੱਥੇ ਲਿਆ ਕੇ ਦਫਨਾਇਆ ਗਿਆ। ਤੇ ਉਹਨਾਂ ਦੇ ਨਾਲ ਹੀ ਦੂਜੀ ਕਬਰ ਹੈ ਬੰਬਾ ਮਹਾਰਾਣੀ ਦਲੀਪ ਸਿੰਘ ਦੀ, ਜਿਹੜੀ ਘਰ ਵਾਲੀ ਸੀਗੀ। ਤੇ ਇਹ ਵੀ ਅਠਾਰਾਂ ਸੌ ਅਠਤਾਲੀ 'ਚ ਜੰਮੀ ਤੇ ਅਠਾਰਾਂ ਸੌ ਸਤਾਸੀ ਦੇ ਵਿੱਚ ਇਹ ਦੁਨੀਆ ਨਾਲ ਅਲਵਿਦਾ ਕਹਿ ਗਈ। ਇਸ ਦੇ ਨਾਲ ਹੀ ਆ ਤੀਸਰੀ ਕਬਰ ਐਲਬਰਟ ਐਡਵਾਰਡ। ਇਹ ਜਿਹੜੀ ਤੀਸਰੀ ਕਬਰ ਹੈ, ਇਹ ਮਹਾਰਾਜਾ ਦਲੀਪ ਸਿੰਘ ਦੇ ਪੁੱਤ ਦੀ ਸੀਗੀ। ਇਹ ਅਠਾਰਾਂ ਸੌ ਉਣਾਸੀ ਉਨਾਸੀ ਦੇ ਵਿੱਚ ਜੰਮਿਆ ਤੇ ਅਠਾਰਾਂ ਸੌ ਤਰਾਨਵੇਂ ਵਿੱਚ
ਇੱਕੋ ਸਾਲ 'ਚ ਦੋਵੇਂ ਪੂਰੇ ਹੋਏ ਆ।
ਛੱਡ ਗਿਆ ਇਸ ਦੇ ਵਿੱਚ।
ਇਹ ਮਈ 'ਚ ਹੋਏ ਆ ਤੇ ਉਹ ਅਕਤੂਬਰ 'ਚ ਹੋਏ ਆ, ਸੇਮ ਈਅਰ, ਤੇਰਾਂ ਸਾਲ ਦਾ।
ਅੱਛਾ, ਸੇਮ ਈਅਰ ਅਠਾਰਾਂ ਸੌ ਤਰਾਨਵੇਂ
ਹਾਂਜੀ,
ਤੇ ਉਹ
ਉਹ ਵੀ ਅਠਾਰਾਂ ਸੌ ਤਰਾਨਵੇਂ 'ਚ ਹੀ ਹੋਇਆ। ਉਹ ਬਾਈ ਅਕਤੂਬਰ ਨੂੰ ਹੋਇਆ ਤੇ ਇਹ ਹੋਇਆ ਇੱਕ ਮਈ ਨੂੰ।
ਅੱਛਾ, ਉਹ ਮਤਲਬ ਦੋ ਤਿੰਨ ਮਹੀਨੇ ਬਾਅਦ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਜਿਹੜੇ ਸੀ ਨਾ, ਉਹ ਬਾਅਦ ਦੇ ਵਿੱਚ ਪੂਰੇ ਹੋਏ ਆ।
ਹਾਂ, ਮਹਾਰਾਜਾ ਦਲੀਪ Singh ਹੋਏ ਪੂਰੇ।
ਬਾਕੀ ਤੁਸੀਂ ਇੱਥੇ ਵੇਖ ਸਕਦੇ ਹੋ ਕਿ ਬਹੁਤ ਸਾਰੀਆਂ ਕਬਰਾਂ ਨੇ, ਪਰ ਇਹ ਰਾਇਲ ਫੈਮਿਲੀ ਸੀ ਤੇ ਇਹਨਾਂ ਦੀਆਂ ਕਬਰਾਂ ਨੂੰ ਜਿਹੜਾ ਸੰਗਮਰਮਰ ਵੀ ਲਾਇਆ ਤੇ ਉਹ ਵੀ ਵਧੀਆ ਲਾਇਆ।
ਇਹ ਆਪਣੇ ਬੰਦਿਆਂ ਦਾ ਆਇਆ।
ਇਹ ਆਪਣੇ ਮਤਲਬ ਇੱਥੇ ਪੰਜਾਬੀ ਕਮਿਊਨਿਟੀ ਨੇ ਸਪੈਸ਼ਲ ਇਹਨੂੰ ਵਧੀਆ ਤਰੀਕੇ ਨਾਲ, ਕਿਉਂਕਿ ਜੇ ਕੋਈ ਆਵੇ ਦੇਖੇ ਵਧੀਆ ਲੱਗੇ। ਬਾਕੀ ਹੋਰਾਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਇੱਥੇ ਆ ਕੇ ਆਪਣੇ ਲੋਕ ਫੁੱਲ ਚੜ੍ਹਾ ਕੇ ਜਾਂਦੇ ਨੇ ਤੇ ਮੋਮਬੱਤੀਆਂ ਦੀਵੇ ਜਗਾ ਕੇ ਜਾਂਦੇ ਨੇ। ਇਹ ਕਬਰ ਇਹ ਚਰਚ ਦੇ ਪਿਛਲੇ ਪਾਸੇ ਆ ਤੇ ਇੱਥੇ ਪੰਜਾਬ ਦਾ ਜਿਹੜਾ ਸੀ ਸਿੱਖ ਰਾਜ ਦਾ ਖਾਤਮਾ ਇੱਥੇ ਜਾ ਕੇ ਖਤਮ ਹੋ ਗਿਆ।
ਖੋਲਿਆ ਜੋ ਸਾਡਾ ਮਹਾਰਾਜਾ ਦਲੀਪ ਉੱਥੇ, ਰਾਜ ਆਊਗਾ ਫੇਰ ਤੋਂ ਇਹੀ ਆ ਉਮੀਦ ਉੱਥੇ।